LIONS CLUB PATHANKOT STAR ਦੀ ਤਰਫੋਂ ਟੀਚਰਸ ਡੇ ਦੇ ਮੌਕੇ ਤੇ ਸ਼ਹਿਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪ੍ਰਧਾਨ ਹਰਜੀਤ ਸਿੰਘ ਦੀ ਦੇਖਰੇਖ ਹੇਠ ਇੱਕ ਸਨਮਾਨ ਸਮਾਰੋਹ ਕੀਤਾ ਗਿਆ, ਜਿਸ ਵਿੱਚ ਗਵਰਨਰ ਰਛਪਾਲ ਸਿੰਘ ਬੱਚਾ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਤੇ ਦੱਸ ਦਈਏ, ਵੱਖ-ਵੱਖ ਸਕੂਲਾਂ ਦੇ ਅਧਿਆਪਕਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਤੇ ਆਓ ਦੇਖ ਲੈਂਦੇ ਹਾਂ ਇਸ ਸਨਮਾਨ ਸਮਾਰੋਹ ਦੀ ਕੁਝ ਤਸਵੀਰਾਂ ਤੇ ਗੱਲਬਾਤ ਕਰ ਲੈਂਦੇ ਹਾਂ ਅਧਿਆਪਕਾਂ ਦੇ ਨਾਲ ਤੇ ਮੁੱਖ ਮਹਿਮਾਨਾਂ ਦੇ ਨਾਲ।
ਅੱਜ ਟੀਚਰ ਡੇ ਮਨਾਇਆ ਗਿਆ ਹੈ ਤੇ ਮਨ ਨੂੰ ਬਹੁਤ ਖੁਸ਼ੀ ਹੋਈ ਹੈ। ਵੇਖੋ, ਇੱਕ ਟੀਚਰ ਡੇ ਇਦਾਂ ਦਾ, ਡਾਕਟਰ ਰਾਧਾ ਕ੍ਰਿਸ਼ਨ ਸਾਡੇ ਪਹਿਲੇ ਰਾਸ਼ਟਰਪਤੀ ਹੋਏ ਨੇ, ਉਹਨਾਂ ਦੇ ਜਨਮ ਦਿਹਾੜੇ ਤੇ ਹਰ ਸਾਲ ਮਨਾਇਆ ਜਾਂਦਾ ਹੈ, ਜਿਹੜਾ ਕਿ ਖਾਸ ਤੌਰ ਤੇ ਟੀਚਰਾਂ ਵਾਸਤੇ ਗਿਣਿਆ ਗਿਆ। ਤੇ ਟੀਚਰ ਦਾ ਵੀ ਬੱਚਿਆਂ ਨਾਲ ਬਹੁਤ ਗੁਰੂ ਤੇ ਚੇਲੇ ਦਾ ਰਿਸ਼ਤਾ ਹੈ। ਵੇਖੋ, ਇਹਨਾਂ ਦਾ ਦਿੱਤੀ ਪੜ੍ਹਾਈ, ਇਹਨਾਂ ਦੀ ਦਿੱਤੀ ਸਿੱਖਿਆ ਸਾਰੀ ਉਮਰ ਕੰਮ ਆਉਂਦੀ ਹੈ। ਜੋ ਅੱਜ ਆਪਾਂ ਵਾਂ ਸਾਰੇ, ਸਾਡੇ ਅਧਿਆਪਕਾਂ ਨੇ ਹੁਣ ਸਿੱਖਿਆ ਦਿੱਤੀ ਤੇ ਹੀ ਇੱਥੇ ਖਲੋਤੇ, ਉਹਨਾਂ ਦੀ ਬਦੌਲਤ ਹੀ ਹੈ। ਰਾਜੇ ਮਹਾਰਾਜਿਆਂ ਦੇ ਬੱਚੇ ਵੀ ਜਾ ਕੇ ਪਹਿਲੇ ਜ਼ਮਾਨੇ 'ਚ ਆਸ਼ਰਮ ਪੜ੍ਹਦੇ ਰਹੇ, ਅਮੀਰ ਹੁੰਦੇ ਸੀ, ਪਰ ਆਸ਼ਰਮ 'ਚ ਗੁਰੂ ਦੇ ਕੋਲ ਰਹਿ ਕੇ ਪੜ੍ਹਦੇ ਰਹੇ, ਉਹਦੀ ਸੇਵਾ ਕਰਦੇ ਰਹੇ। ਸਾਰੇ ਪਹਿਲਾਂ ਆਸ਼ਰਮ 'ਚ ਪੜ੍ਹਦੇ ਸੀ। ਮੈਂ ਟੀਚਰ ਡੇ ਦੀ ਬਹੁਤ ਵਧਾਈ ਦੇਣਾ। ਬਾਕੀ ਜਿਹੜਾ ਇਹਨਾਂ ਇੱਕ ਰੋਡ ਬਣਾਇਆ, ਟਰੈਕ, ਉਹ ਸਭ ਤੋਂ ਇਹਨਾਂ ਜ਼ਿੰਦਗੀ ਦਾ ਮੇਰੇ ਹਿਸਾਬ ਨਾਲ ਵਧੀਆ ਕੰਮ ਕੀਤਾ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ। ਬਾਕੀ ਵਾਲੀਆ ਸਾਹਿਬ ਨੂੰ ਜਨਮ ਦਿਨ ਦੀ ਬਹੁਤ ਵਧਾਈ ਦੇਣਾ। ਸਭ ਤੋਂ ਵੱਡੀ ਮੇਰੀ ਖੁਸ਼ੀ ਹੈ, ਅੱਜ ਕਲੱਬ ਪ੍ਰੈਜ਼ੀਡੈਂਟ ਸੈਣੀ ਸਾਹਿਬ ਐਮਜੇਐਫ ਵਾਸਤੇ ਬਣਨ ਵਾਸਤੇ ਉਹਨਾਂ ਐਲਾਨ ਕੀਤਾ ਹੈ, ਜਿਹੜਾ ਸਭ ਤੋਂ 212 ਦੇ ਦੇਸ਼ਾਂ 'ਚ ਲਾਇਨ ਕਲੱਬ ਹੈ, ਜਿਹੜੀ ਉਹਦੇ 'ਚ ਸੇਵਾ ਕਰਨੀ, ਇਹ 212 ਦੇਸ਼ਾਂ 'ਚ ਜਾਣੀ ਹੈ। ਇਹ ਜਿਹੜੀ ਵੇਖੋ, ਜਿਹੜੀ ਇਹਨਾਂ ਦੀ ਕੀਤੀ ਸੇਵਾ, ਵਾਕਿਆ ਹੀ ਲੋੜਵੰਦ, ਕੋਈ ਵੀ ਕਿਤੇ ਕੁਦਰਤ ਆਫਤ ਆ ਜਾਏ, ਕਿਤੇ ਭੁਚਾਲ ਆ ਜਾਏ, ਕਿਤੇ ਲੜਾਈ ਲੱਗ ਜਾਏ, ਕਿਤੇ ਐਕਸੀਡੈਂਟ ਹੋ ਜਾਏ, ਵਾਕਿਆ ਜਿਹਨੂੰ ਲੋੜ ਹੈ, ਪੈਸਾ ਉੱਥੇ ਲੱਗਦਾ। ਸੈਣੀ ਸਾਹਿਬ, ਬਹੁਤ ਤੁਸੀਂ ਕਿਸਮਤ ਵਾਲੇ ਹੋ। ਇਹ ਪਰਮਾਤਮਾ ਚਾਹੇ ਤਾਂ ਹੀ ਹੁੰਦਾ। ਮੇਰਾ ਅਜਮੇਰ ਸਿੰਘ ਵੀਰ ਵੀ ਮੇਰਾ ਡਬਲ ਐਮਜੇਐਫ ਬਣਿਆ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਆ ਖੋਸਲਾ ਸਾਹਿਬ ਮੇਰੇ ਕੋਲ ਨੇ, ਵੀ ਐਮਜੇਐਫ ਬਣੇ ਨੇ ਹੁਣੇ। ਇਹ ਬਹੁਤ ਸੈਣੀ ਸਾਹਿਬ, ਬਹੁਤ ਵਧੀਆ ਤੁਹਾਡਾ ਫੈਸਲਾ, ਬਹੁਤ ਵਧੀਆ। ਤੇ ਮੈਂ ਸਾਰੇ ਕਲੱਬ ਨੂੰ ਵਧਾਈ ਦਿੰਦਾ। ਵੇਖੋ, ਮੇਰੇ ਖਿਆਲ ਸ਼ਾਇਦ ਤੁਹਾਡਾ ਪਹਿਲਾਂ ਹੀ ਐਮਜੇਐਫ ਹੋਏਗਾ ਤੇ ਤੁਹਾਡੇ ਕਲੱਬ ਵਾਸਤੇ ਵੀ ਮਾਣ ਦੀ ਗੱਲ ਹੈ। ਇਹ ਸੈਣੀ ਸਾਹਿਬ, ਇਹ ਵੀ ਕਰਨ ਵਾਲੇ ਤੁਹਾਡੇ ਬੱਚੇ 10 ਸਾਲਾਂ ਨੂੰ, 15 ਸਾਲਾਂ ਨੂੰ, 20 ਸਾਲਾਂ ਨੂੰ ਕੱਢ ਕੇ ਦੇਖਣਗੇ ਤੇ ਤੁਹਾਡਾ ਨਾਂ ਉੱਥੇ ਐਮਜੇਐਫ ਤੇ ਸਾਰੀ ਉਮਰ ਬੋਲਣਾ ਵੀ ਮੇਰੇ ਡੈਡੀ ਨੇ ਵਾਕਿਆ ਦਾਨ ਕੀਤਾ ਸੀ, ਇਸ ਸੰਸਥਾ ਨੂੰ ਦਾਨ ਕੀਤਾ ਸੀ। ਮੈਂ ਇਸ ਕਰਕੇ ਸਾਰਿਆਂ ਦਾ ਦੁਬਾਰਾ ਇਸ ਕਲੱਬ ਦਾ ਦਿਲ ਦੀਆਂ ਗਹਿਰਾਈਆਂ ਤੋਂ, ਮੇਰੇ ਸੰਦੀਪ ਗਰਗ ਜੀ ਆਏ ਨੇ, ਵੀ ਐਮ ਗੋਇਲ ਸਾਹਿਬ, ਭਾਟੀਆ ਸਾਹਿਬ, ਅਜਮੇਰ ਜੀ, ਆਪਣੇ ਰਜੀਵ ਖੋਸਲਾ ਜੀ, ਸੰਜੀਵ ਜੀ, ਸਾਰੇ ਹੀ ਲਾਇਨ ਮੈਂਬਰ, ਕੱਲੇ ਕੱਲੇ ਲਾਇਨ ਮੈਂਬਰ ਦਾ ਮੈਂ ਬਹੁਤ ਧੰਨਵਾਦ ਕਰਦਾ। ਮੇਰੀ ਜਿਹੜੀ ਟੀਮ ਹੈ, ਗੋਇਲ ਸਾਹਿਬ ਤੇ ਭਾਟੀਆ ਸਾਹਿਬ।
ਸੈਲੀਬ੍ਰੇਸ਼ਨ ਕੀਤੀ ਗਈ ਹੈ।
ਅੱਜ LIONS CLUB PATHANKOT STAR ਦੀ ਸਾਰੀ ਟੀਮ ਨੇ ਮਿਲ ਕੇ ਇਹ ਬੜਾ ਹੀ ਸ਼ਲਾਘਾਯੋਗ ਕਦਮ ਚੁੱਕਿਆ ਹੈ। ਜੇ ਟੀਚਰਸ ਨੂੰ, ਸਾਡੇ ਮੈਂਟਰਸ ਹੈਗੇ ਹੈ, ਜਿਨ੍ਹਾਂ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਅੱਜ, ਆਨਰ ਕੀਤਾ ਉਹਨਾਂ ਨੂੰ ਅੱਜ।
ਤੇ ਤਾਂ ਕਿ ਉਹਨਾਂ ਦਾ ਮੋਰਾਲ ਹਾਈ ਰਹੇ ਤੇ ਉਹ ਆਪਣੇ ਡਿਊਟੀ ਨੂੰ, ਆਪਣੇ ਕੰਮ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਰਹਿਣ।
ਅੱਗੇ ਕਲੱਬ ਦੇ ਕੀ ਪ੍ਰਯਾਸ ਰਹਿਣਗੇ?
ਕਲੱਬ ਨੇ ਜਿੱਦਾਂ ਅੱਜ ਅਨਾਉਂਸ ਕੀਤਾ ਹੈ ਕਿ ਟਰੈਕ ਵਾਸਤੇ ਅਸੀਂ ਅੱਜ ਫੰਡ ਡੋਨੇਟ ਕੀਤਾ ਹੈ ਕਿ ਜਿੱਥੇ ਅਬਰੋਲ ਨਗਰ ਟਰੈਕ ਹੈ, 1.5 ਕਿਲੋਮੀਟਰ ਦਾ ਟਰੈਕ ਹੈਗਾ, ਜਿੱਥੇ ਦਿਨ ਦੇ 700 ਤੋਂ 800 ਲੋਕ ਜਿੱਥੇ ਮਾਰਨਿੰਗ ਵਾਕ ਤੇ ਈਵਨਿੰਗ ਵਾਕ ਤੇ ਆਉਂਦੇ ਹੈਗੇ ਆ, ਉਹਨੂੰ ਅਸੀਂ ਮੇਨਟੇਨੈਂਸ ਵਾਸਤੇ, ਉਹਦੇ ਰੱਖ ਰਖਾਵ ਲਈ ਅੱਜ ਅਸੀਂ ਫੰਡ ਡੋਨੇਟ ਕੀਤਾ ਕਲੱਬ ਵੱਲੋਂ ਕਿ ਵਾਲੀਆ ਸਾਹਿਬ ਦਾ ਅੱਜ ਬਰਥਡੇ ਹੈ, ਉਹਨਾਂ ਨੇ, ਪ੍ਰੋਜੈਕਟ ਚੇਅਰਮੈਨ ਨੇ ਸਾਡੇ ਅੱਜ ਦੇ, ਤੇ ਉਹਨਾਂ ਨੇ ਅੱਜ ਫੰਡ ਡੋਨੇਟ ਕੀਤਾ ਤੇ
ਐਮਜੀਐਫ ਲਈ ਵੀ ਤੁਹਾਡੇ ਵੱਲੋਂ ਅਨਾਉਂਸ ਕੀਤਾ ਗਿਆ?
ਐਕਚੁਅਲੀ ਕਲੱਬ ਨੇ ਮਾਣ ਬਖਸ਼ਿਆ, ਇੰਟਰਨੈਸ਼ਨਲ ਨੇ ਮੈਨੂੰ ਅੱਜ ਐਮਜੀਐਫ ਬਣਾਇਆ ਤੇ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਇਹ ਫਾਊਂਡੇਸ਼ਨ ਦੇ ਵਿੱਚ ਮੈਨੂੰ ਪਾਰਟ ਬਣਾਇਆ ਮੈਨੂੰ ਉਹਨਾਂ ਨੇ।
LIONS CLUB STAR Pathankot ਵੱਲੋਂ ਜੋ ਅਧਿਆਪਕ ਦਿਵਸ ਤੇ ਪ੍ਰੋਗਰਾਮ ਕਰਵਾਇਆ ਗਿਆ, ਉਸ ਦੇ ਲਈ ਜੋ ਜ਼ਿਲ੍ਹੇ ਦੇ 6 ਅਧਿਆਪਕਾਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਹੈ, ਉਸ ਲਈ ਜ਼ਿਲ੍ਹਾ ਸਿੱਖਿਆ ਵਿਭਾਗ ਜਿਹੜਾ ਹੈ, ਪ੍ਰਧਾਨ ਹਰਜੀਤ ਸਿੰਘ ਸੈਣੀ ਤੇ ਚੇਅਰਮੈਨ ਰਣਵੀਰ ਸਿੰਘ ਵਾਲੀਆ ਦਾ ਤਹਿ ਦਿਲੋਂ ਧੰਨਵਾਦੀ ਹੈ ਕਿ ਉਹਨਾਂ ਨੇ ਅਧਿਆਪਕਾਂ ਨੂੰ ਇਹ ਮਾਣ ਬਖਸ਼ਿਆ।
ਪਠਾਨਕੋਟ ਸਟਾਰ के प्रेसिडेंट हरजीत जी, चार्टर प्रेसिडेंट वालिया साहब और पूरी क्लब मेंबर्स को आज मैं बहुत बहुत बधाई देता हूँ। जिस तरीके से टीचर्स की आज ऑनरिंग हुई है, टीचर्स हमेशा से सम्मानित रहे हैं, लेकिन अब ज़्यादा सम्मान के काबिल हैं, क्योंकि आज टीचर्स को पहले से बहुत अधिक चैलेंजेस हैं। उनको, उनके हाथों में बेशक पावर्स होने के बावजूद भी रेस्ट्रिक्शंस बहुत ज़्यादा बढ़ गई हैं। तो मैं आज उनको, मैं नतमस्तक होता हूँ आज के टीचर्स का, क्योंकि ये पहले जैसा ज़माना नहीं है। पहले टीचर्स के कोई भी डिसीजन अपने आप ले लेता था, लेकिन आज सोच समझ के प्रोटोकॉल के हिसाब से उनको कार्य करना पड़ता है। आज मैं बहुत बधाई देता हूँ, आज वालिया साहब का, हमारे रणवीर सिंह वालिया जी का बर्थडे है और उस बर्थडे पे उन्होंने एक जो अपना परमानेंट प्रोजेक्ट है, जो उन्होंने एक शहर को सुंदरता दी है, जो एक अबरोल नगर से सुजानपुर की जो रोड पे जो ट्रैक बनाया है, उसके लिए उन्होंने और एनहेंस करने के लिए आज ना ही सिर्फ गार्डनर्स को सम्मानित किया और उन्हें फाइनेंशियल हेल्प दी, इसके अलावा उन्होंने एक प्रोजेक्ट भी तैयार किया जो उसको बहुत और भी एनहेंस करने के लिए जा रहा है। मैं बहुत बहुत बधाई देता हूँ अपने हर स्टार के हर मेंबर को, क्योंकि जिस तरीके से निष्ठा के साथ ये कार्य कर रहे हैं, ये बहुत ही प्रशंसनीय है। मैं शुरू से इस क्लब के साथ जुड़ा हूँ और हर चीज़ मैंने इनको देखा है कि जो डिवोशन है, सिर्फ शहर के लिए नहीं बल्कि हर एक जो असहाय है उसके लिए लोग तैयार रहते हैं। तो मैं बहुत बहुत बधाई देता हूँ और आज फिर से और एमजेएफ आज जो सैनी साहब बने, वो बहुत खुशी की बात है, क्योंकि एमजेएफ का जो हमारा पैसा होता है, जो LIONS CLUB INTERNATIONAL FOUNDATION को जाता है, एक एक पैसे की वैल्यू रहती है। आप हो सकता है कि मंदिर के बाहर खड़े किसी ज़रूरतमंद को अगर पैसा दें, हो सकता है उसका यूटिलाइजेशन ना हो, लेकिन एलसीआईएफ का एक एक रुपया अच्छे कार्यों में ही लगता है। इसकी बहुत बड़ी डिटेल्स है। अगर आप कभी भी LIONS CLUB INTERNATIONAL FOUNDATION की अगर साइट पे जाएंगे तो आपको सारी डिटेल मिलेगी। मैं यही कहना चाहता हूँ, बहुत बहुत बधाई है इस क्लब को जो इस तरीके से कार्य कर रहे हैं। Thank you, जय हिंद, जय।
ਕਲੱਬ ਸਟਾਰ ਦੇ ਫਾਊਂਡਰ ਮੈਂਬਰ, ਫਾਊਂਡਰ ਜਿਨ੍ਹਾਂ ਨੇ ਲਾਇਨ ਕਲੱਬ ਸਟਾਰ ਨੂੰ ਬਣਾਇਆ ਹੈ, ਰਣਵੀਰ ਵਾਲੀਆ ਜੀ ਦਾ ਬਰਥਡੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਉਹਦੇ ਨਾਲ ਹੀ ਵਾਲੀਆ ਜੀ ਨੇ ਜਿਹੜਾ ਹੈ ਕਿ ਟਰੈਕ ਨੂੰ ਚਲਾਉਣ ਵਾਸਤੇ ਵੀ ਉਹਨਾਂ ਦਾ ਹੀ ਯੋਗਦਾਨ ਹੈ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਇਹ ਟਰੈਕ ਜਿਹੜਾ ਹੈ ਲਾਇਨ ਕਲੱਬ ਨੂੰ ਮਿਲਿਆ ਸੀ। ਮੇਰੀ ਲਾਇਨ ਮੈਂਬਰ, ਜਿੰਨੇ ਵੀ ਲਾਇਨ ਮੈਂਬਰ ਆ ਸਟਾਰ ਦੇ, ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਉਹ ਸਾਲ ਦੇ ਵਿੱਚ ਕੁਛ ਨਾ ਕੁਛ ਟਰੈਕ ਵਾਸਤੇ ਜ਼ਰੂਰ ਕਰਨ, ਚਾਹੇ 1 ਰੁਪਈਆ, ਚਾਹੇ 10 ਰੁਪਈਏ, ਚਾਹੇ 50, ਕੁਛ ਨਾ ਕੁਛ ਉਹ ਟਰੈਕ ਵਾਸਤੇ ਇੱਕ ਸਾਲ ਦੇ ਵਿੱਚ ਜ਼ਰੂਰ ਕਰਨ। ਮੇਰੀ ਹੱਥ ਜੋੜ ਕੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਲੋਕਾਂ ਨੂੰ ਪਤਾ ਕਿ ਉਹ ਲਾਇਨ ਕਲੱਬ ਦਾ ਜਿਹੜਾ ਟਰੈਕ ਹੈ, ਇਸ ਕਰਕੇ ਆਮ ਲੋਕੀ ਪੈਸੇ ਦੇਣ ਤੋਂ ਕਤਰਾਉਂਦੇ ਆ, ਕਿਉਂਕਿ ਲਾਇਨ ਕਲੱਬ ਨੂੰ ਲੋਕੀ ਅਮੀਰ ਕਲੱਬ ਮੰਨਦੇ ਆ। ਇਸ ਕਰਕੇ ਮੈਨੂੰ ਲਾਇਨ ਮੈਂਬਰਾਂ ਦੇ ਉੱਤੇ ਮਾਣ ਹੈ, ਉਹ ਸਾਲ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਕਰਨ, ਚਾਹੇ ਮਤਲਬ ਇਹ ਨਾ ਕਿ ਸਾਲ ਲੰਘਾ ਨਾ। ਤੇ ਤਾਂ ਹੀ ਜਿਹੜੀ ਹੈ ਉਹ ਲਾਇਨ ਕਲੱਬ ਦੀ ਸ਼ੋਭਾ ਵੀ ਵਧਣੀ ਹੈ ਤੇ ਟਰੈਕ ਦੀ ਵੀ ਸ਼ੋਭਾ ਵਧਣੀ ਹੈ। ਅਸੀਂ ਉੱਥੇ ਕਈ ਹੋਰ ਵੀ ਪ੍ਰੋਜੈਕਟ ਕਰ ਸਕਦੇ ਹਾਂ ਤੇ ਸਾਰੇ ਪ੍ਰੋਜੈਕਟ ਪੈਸਿਆਂ ਨਾਲ ਹੀ ਹੁੰਦੇ ਆ। ਮੇਰਾ ਸਿਰਫ ਸਾਰਾ ਇਹਦੇ ਤੇ ਹੀ ਦਾਰੋਮਦਾਰ ਹੈ।
ਸਾਰੇ ਮੈਂਬਰ 2-2 ਹਜ਼ਾਰ ਦੇਣਗੇ।
ਕੁਛ ਵੀ ਦੇਣ, ਜੋ ਵੀ ਦੇਣ, ਮਤਲਬ ਉਹਨਾਂ ਦੀ ਆਪਣੀ ਮਰਜ਼ੀ ਹੈ, ਮਤਲਬ ਕੁਛ ਨਾ ਕੁਛ ਜ਼ਰੂਰ ਦੇਣ। 500 ਵਾਲਾ 500 ਦੇ, 50,000 ਵਾਲਾ 50,000 ਦੇ, 5 ਰੁਪਏ ਵਾਲਾ 5 ਰੁਪਏ ਦੇ, ਕਿਸੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਇਸ ਗੱਲ ਦੀ। Thank you sir, ਧੰਨਵਾਦ।
ਟੀਚਰਸ ਡੇ ਦੀ ਸੈਲੀਬ੍ਰੇਸ਼ਨ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਗਵਰਨਰ ਡਿਸਟ੍ਰਿਕਟ 321D ਦੇ ਸਾਰੇ ਸੀਨੀਅਰ ਜਿਹੜੇ ਅਹੁਦੇਦਾਰ ਨੇ, ਸਾਰੇ ਆਏ ਸੀਗੇ। ਔਰ ਇਸ ਤੋਂ ਵੀ ਇੱਕ ਵੱਡਾ ਰਿਮਾਰਕੇਬਲ ਡੇ ਇਸ ਕਰਕੇ ਹੈ ਕਿ ਅੱਜ ਸਾਡੇ ਲਾਇਨਸ ਕਲੱਬ ਸਟਾਰ ਦੀ ਹਿਸਟਰੀ ਚੋਂ ਪਹਿਲੇ MGF, ਜਿਹੜੇ ਸਾਡੇ ਕਰੰਟ ਪ੍ਰੈਜ਼ੀਡੈਂਟ ਹਰਦੀਪ ਸਿੰਘ ਜੀ ਹੈਗੇ ਨੇ, ਹਰਜੀਤ ਸਿੰਘ ਜੀ, ਉਹ ਸਾਡੇ MGF ਬਣ ਗਏ ਨੇ ਔਰ ਕਲੱਬ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ। ਔਰ ਇੱਕ ਨਹਿਲੇ ਤੇ ਦਹਿਲੇ ਵਾਲੀ ਗੱਲ ਹੈ ਕਿ ਅੱਜ ਸਾਡੇ ਮੈਂਟਰ ਕਹਿ ਲਓ ਜਾਂ ਸਾਡੇ ਕਲੱਬ ਦੇ ਫਾਊਂਡਰ ਕਹਿ ਲਓ, ਲਾਇਨ ਰਣਵੀਰ ਵਾਲੀਆ, ਡਿਸਟ੍ਰਿਕਟ ਚੇਅਰਮੈਨ, ਅੱਜ ਉਹਨਾਂ ਦਾ ਬਰਥਡੇ ਹੈ। ਤੇ ਮੈਂ ਔਰ ਮੇਰਾ ਸਾਰਾ ਕਲੱਬ ਇਸ ਗੱਲ ਤੇ ਅਡਿੱਗ ਹਾਂ ਅਸੀਂ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਵੀ ਲਾਇਨਸ ਕਲੱਬ ਸਟਾਰ ਦੇ ਲਈ, ਮਾਨਵਤਾ ਲਈ ਔਰ ਸਮਾਜ ਸੇਵਾ ਲਈ ਕਾਫੀ ਅੱਛੇ ਕੰਮ ਕਰਦੇ ਰਵਾਂਗੇ। ਔਰ ਮੈਂ ਉਮੀਦ ਕਰਦਾ ਹਾਂ ਕਿ ਸਾਡੇ ਜਿੰਨੇ ਵੀ ਸਟਾਰ ਗਰੁੱਪ ਦੇ ਮੈਂਬਰਸ ਨੇ, ਉਹ ਸਾਨੂੰ ਸਾਥ ਦੇਣਗੇ, ਤਨ ਮਨ ਧਨ ਨਾਲ ਸਾਡੇ ਨਾਲ ਜੁੜੇ ਰਹਿਣਗੇ। ਤੇ ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਬਹੁਤ ਵੱਡਾ ਦਿਨ ਸੀ ਔਰ ਮੈਂ ਫਿਰ ਆਪਣੇ ਡਿਸਟ੍ਰਿਕਟ ਚੇਅਰਮੈਨ ਲਾਇਨ ਰਣਵੀਰ ਵਾਲੀਆ ਨੂੰ ਬਰਥਡੇ ਵਿਸ਼ ਕਰਦਾ ਹਾਂ ਆਪਣੇ ਵੱਲੋਂ, ਆਪਣੇ ਪੂਰੇ ਕਲੱਬ ਵੱਲੋਂ। ਜੈ ਲਾਇਨਿਜ਼ਮ, ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।